ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਜੀ ਲੋਟ ਤੇ ਕੱਟ ਪੀਸ ਦੀ ਇੱਕ ਨਵੀਂ ਵੀਡੀਓ ਲੈ ਕੇ। ਐਤਕੀ ਵੀਡੀਓ ਪਾਉਣ 'ਚ ਥੋੜਾ ਲੇਟ ਹੋ ਗਏ, ਕਸਟਮਰ ਦਾ ਰਸ਼ ਰਿਹਾ। ਪਿਛਲੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਤੁਹਾਡਾ, ਤੁਹਾਡਾ ਬਹੁਤ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜੀ। ਅੱਜ ਆਪਾਂ ਲੈ ਕੇ ਆਏ ਸਾਰੀ ਕਾਟਨ 'ਚ ਵੈਰਾਈਟੀ ਜੀ, ਦੁਪੱਟੇ 'ਚ ਫੁੱਲ ਵੈਲ ਲਾਈਨਿੰਗ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹਾਂਜੀ, ਸੋਨੂ ਜੀ ਆਪਣੇ ਨਾਲ ਨੇ। ਹਾਂਜੀ ਸੋਨੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੋਨੂ ਜੀ, ਕੀ ਲੈ ਕੇ ਆਏ ਅੱਜ?
ਕਾਟਨ ਦੇ ਸੂਟ ਲੈ ਕੇ ਆਏ ਜੀ, ਟੂ ਪੀਸ।
ਵਾਹ ਜੀ ਵਾਹ, ਵਿਖਾਓ।
ਬਹੁਤ ਵਧੀਆ ਸੂਟ ਨੇ ਜੀ।
ਲਓ ਜੀ, ਪੀਸੀ ਕਾਟਨ 'ਚ ਆਪਣੇ ਕੋਲੇ ਸੂਟ ਆਏ ਨੇ ਜੀ, ਟੂ ਪੀਸ ਸੂਟ ਨੇ, ਪਿਓਰ ਪੀਸੀ ਕਾਟਨ ਹੋਏਗੀ ਜੀ।
ਮੈਚਿੰਗ ਸੂਟ ਹੈ ਜੀ।
ਦੋ ਚਾਲੀ ਦਾ ਸ਼ਰਟ ਦਾ ਕੱਟ ਹੈ ਜੀ, ਢਾਈ ਮੀਟਰ ਦਾ ਬਾਟਮ ਦਾ ਕੱਟ ਹੈ। ਸਾਰੇ ਮੈਚਿੰਗ ਸੂਟ ਨੇ ਜੀ, ਪਿਓਰ ਪੀਸੀ ਕਾਟਨ ਹੈ। ਬਹੁਤ ਸੋਹਣੀਆਂ ਮੈਚਿੰਗਾਂ ਬਣੀਆਂ ਹੋਈਆਂ ਜੀ ਸਾਰਿਆਂ ਦੀਆਂ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ, ਹਰ ਪੀਸ ਅਲੱਗ-ਅਲੱਗ ਚ ਆਏਗਾ, ਸੈੱਟ ਵਾਈਜ਼ ਨਹੀਂ ਹੈਗੇ ਜੀ। ਜਿਹੜਾ ਮਰਜ਼ੀ ਤੁਸੀਂ ਚੁੱਕ ਕੇ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹ ਲੈ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਸੱਠ ਸੱਤਰ ਕਲਰ ਡਿਜ਼ਾਈਨ ਮਿਲ ਜਾਣਗੇ ਜੀ ਅਲੱਗ-ਅਲੱਗ ਸਾਰੇ। ਮੈਚਿੰਗ ਬਹੁਤ ਸੋਹਣੀ ਬਣੀ ਹੋਈ ਹੈ ਜੀ, ਪਿਓਰ ਪੀਸੀ ਕਾਟਨ ਹੈ। ਇਹ ਤੁਹਾਨੂੰ ਆਪਾਂ ਦੇ ਰਹੇ ਹਾਂ ਜੀ ਪੰਜ ਮੀਟਰ ਸੂਟ ਸਿਰਫ ਔਰ ਸਿਰਫ ਦੋ ਸੌ ਵੀਹ ਰੁਪਏ ਦੇ ਵਿੱਚ। ਮੈਚਿੰਗ ਟੂ ਪੀਸ ਸੂਟ ਨੇ ਜੀ, ਸਿਰਫ ਔਰ ਸਿਰਫ ਦੋ ਸੌ ਵੀਹ ਰੁਪਏ ਦੇ ਵਿੱਚ।
ਨਾਲ ਹੀ
ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਪੀਸੀ ਕਾਟਨ ਦੇ ਵਿੱਚ ਆਪਣੇ ਕੋਲੇ ਇੱਕ ਹੋਰ ਵੈਰਾਈਟੀ ਆਈ ਹੈ ਜੀ। ਇਹ ਵੀ ਟੂ ਪੀਸ ਮੈਚਿੰਗ ਸੂਟ ਨੇ, ਵਰਕ ਵਾਲੇ ਵੀ ਨੇ। ਬਹੁਤ ਸੋਹਣੇ ਗਲਾ ਪੱਟੀ ਬਣੀ ਹੋਈ ਹੈ ਜੀ,
ਵਰਕ ਬਹੁਤ ਸੋਹਣਾ ਵਰਕ ਕੀਤਾ ਹੈ।
ਬਹੁਤ ਸੋਹਣੇ ਸੋਹਣੇ ਸੂਟ ਨੇ, ਪਿਓਰ ਪੀਸੀ ਕਾਟਨ ਹੈ ਸਾਰੀ ਜੀ। ਪੂਰੇ ਢਾਈ ਮੀਟਰ ਸ਼ਰਟ ਕੱਟ ਹੈ ਜੀ, ਢਾਈ ਮੀਟਰ ਬਾਟਮ ਹੈ। ਬਹੁਤ ਸੋਹਣੀਆਂ ਮੈਚਿੰਗਾਂ ਬਣੀਆਂ ਹੋਈਆਂ। ਇਹਦੇ 'ਚ ਵੀ ਜਿੰਨੇ ਕਲਰ ਡਿਜ਼ਾਈਨ ਚਾਹੋ ਮਿਲ ਸਕਦੇ ਆ, ਬਹੁਤ ਕਲਰ ਹੈਗੇ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਹੀ ਡਿਜ਼ਾਈਨ ਨੇ ਸਾਰੇ। ਕਿਸੇ ਨਾਲ ਪ੍ਰਿੰਟਡ ਬਾਟਮ ਹੈ ਜੀ, ਕਿਸੇ ਨਾਲ ਪਲੇਨ ਬਾਟਮ ਹੈ। ਪੂਰੇ ਢਾਈ ਢਾਈ ਮੀਟਰ ਕੱਟ ਨੇ ਜੀ।
ਇਹ ਤੁਹਾਨੂੰ ਦੇ ਦੇਣੇ ਆਪਾਂ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ। ਪਿਓਰ ਪੀਸੀ ਕਾਟਨ ਹੈ ਜੀ। ਪੂਰਾ ਸੂਟ, ਟੂ ਪੀਸ ਸੂਟ ਜੀ, ਢਾਈ ਸੌ ਰੁਪਏ ਦੇ ਵਿੱਚ। ਇਸ ਦੇ ਨਾਲ ਹੀ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਿਓਰ ਕੈਮਰਿਕ ਦੇ ਸੂਟ। ਸੱਠ ਸੱਠ ਦੀ ਕੈਮਰਿਕ ਹੈ ਵਿਦ ਦੁਪੱਟਾ। ਦਿਖਾਓ ਤੁਹਾਨੂੰ ਜੀ, ਸ਼ਰਟ ਦਿਖਾਓ। ਲਓ ਜੀ, ਚਾਰ ਚਾਰ ਸੂਟਾਂ ਦਾ ਸੈੱਟ ਹੈ ਜੀ, ਸੈੱਟ ਵਾਈਜ਼ ਮਾਲ ਹੈ ਸਾਰਾ। ਪਿਓਰ ਕੈਮਰਿਕ ਹੈ ਜੀ ਸੱਠ ਸੱਠ ਦੀ, ਕੋਈ ਬਿਲਕੁਲ। ਇਹ ਸ਼ਰਟ ਹੈ ਜੀ, ਇਹ ਇਹਦੀ ਬਾਟਮ ਹੈ ਜੀ। ਢਾਈ ਢਾਈ ਮੀਟਰ ਦਾ ਕੱਟ ਹੈ। ਪਿਓਰ ਕਾਟਨ ਦਾ ਦੁਪੱਟਾ ਵਾ ਜੀ ਇਹਦੇ ਨਾਲ, ਦੋ ਤੀਹ ਦਾ ਦੁਪੱਟਾ ਵਾ ਜੀ। ਚਾਰ ਚਾਰ ਕਲਰ ਦੇ ਸੈੱਟ ਹੈ ਜੀ, ਪੂਰਾ ਕੱਟ ਹੈ। ਲੇਸ ਵਾਲੇ ਵੀ ਹੈਗੇ ਨੇ, ਬਿਨਾਂ ਲੇਸ ਤੋਂ ਵੀ। ਪਿਓਰ ਕੈਮਰਿਕ ਹੈ, ਕੋਈ ਪੀਸੀ ਨਹੀਂ ਹੈਗੀ ਜੀ, ਕੋਈ ਕੁਛ ਨਹੀਂ, ਬਿਲਕੁਲ ਪਿਓਰ ਸੱਠ ਸੱਠ ਦੀ ਕੈਮਰਿਕ ਹੈ। ਸ਼ਰਟ, ਬਾਟਮ ਔਰ ਪਿਓਰ ਕਾਟਨ ਦਾ ਦੁਪੱਟਾ। ਲੇਸ ਲੱਗੀ ਵਾਲਾ ਦੁਪੱਟਾ ਵਾ ਜੀ, ਇਕੱਲਾ ਡੇਢ ਸੌ ਰੁਪਏ ਦਾ ਦੁਪੱਟਾ ਹੀ ਹੈ। ਫੁੱਲ ਸਾਈਜ਼ 'ਚ ਹੈ, ਦੋ ਤੀਹ ਦਾ ਕੱਟ ਹੈ ਦੁਪੱਟੇ ਦਾ, ਪੂਰੀ ਚੌੜਾਈ ਹੈ। ਇਹ ਸੂਟ ਤੁਹਾਨੂੰ ਆਪਾਂ ਦੇ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਪਿਓਰ ਕੈਮਰਿਕ ਦਾ ਸੂਟ ਹੈ ਜੀ। ਲੇਸ ਵਾਲੇ ਵੀ ਹੈਗੇ ਨੇ, ਬਿਨਾਂ ਲੇਸ ਤੋਂ ਵੀ ਹੈਗੇ ਨੇ। ਦੋ ਡਿਜ਼ਾਈਨ ਹੈ, ਚਾਰ ਚਾਰ ਕਲਰ ਨੇ ਜੀ। ਸਿਰਫ ਔਰ ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ, ਜਿਹੜਾ ਬਾਜ਼ਾਰ 'ਚ ਸੱਤ ਅੱਠ ਸੌ 'ਚ ਵਿਕਣ ਵਾਲਾ ਸੂਟ ਹੈ ਜੀ, ਉਹ ਸਿਰਫ ਕਲਰ ਕੰਪਨੀ ਕੋਲੇ ਘੱਟ ਗਏ ਸੀਗੇ, ਉਹਦੇ ਕਰਕੇ ਹੀ ਇਹ ਮਾਲ ਸਸਤਾ ਗਿਆ। ਪਿਓਰ ਕੈਮਰਿਕ ਇੱਕ ਸੌ ਦਸ ਪੰਦਰਾਂ ਰੁਪਏ ਮੀਟਰ ਤੋਂ ਘੱਟ ਕੈਮਰਿਕ ਨਹੀਂ ਕੱਲੀ ਜਾਂਦੀ ਜੀ। ਇਹ ਸਿਰਫ ਆਪਾਂ ਨੂੰ ਇਸੇ ਕਰਕੇ ਹੀ ਸਸਤੀ ਆਈ ਹੈ। ਪਿਓਰ ਕੈਮਰਿਕ ਹੈ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਦੇ ਵਿੱਚ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਸੈਮੀ ਕੈਮਰਿਕ ਦੇ ਵਿੱਚ ਆਲ ਓਵਰ ਸੂਟ। ਪੀਸੀ ਤੋਂ ਬਹੁਤ ਵਧੀਆ ਕੱਪੜਾ ਵਾ ਜੀ। ਇਹ ਸਮਝੋ ਚਾਲੀ ਸੱਠ ਦੀ ਕੈਮਰਿਕ ਹੈ ਜੀ। ਕਲਰ ਡਿਜ਼ਾਈਨ ਬਹੁਤ ਹੈਗੇ ਜੀ ਇਹਦੇ ਚ। ਪੰਜ ਮੀਟਰ ਦੀ ਪੂਰੀ ਕੱਟ ਆਏਗੀ ਜੀ।
ਇਹ ਆਪਾਂ ਤੁਹਾਨੂੰ ਦੇ ਦੇਣਾ ਜੀ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ। ਪਿਓਰ ਕਾਟਨ ਦਾ ਸੂਟ ਹੈ ਜੀ, ਆਲ ਓਵਰ। ਕਲਰ ਡਿਜ਼ਾਈਨ ਬਹੁਤ ਪਏ ਹੈ ਜੀ, ਹਲੇ ਵੀ ਪਾਰਸਲ ਬੰਦ ਵੀ ਪਏ ਹੈ। ਇਹ ਤੁਹਾਨੂੰ ਦੇ ਦੇਣਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ। ਇਸ ਦੇ ਨਾਲ ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਕਾਟਨ ਦੇ ਦੁਪੱਟੇ। ਦੁਪੱਟਿਆਂ ਦਾ ਕਾਟਨ ਦੇ ਬਹੁਤ ਸਟਾਕ ਆ ਚੁੱਕਾ ਜੀ। ਸਵਾ ਦੋ ਮੀਟਰ ਦੀ ਕੱਟ ਹੈ, ਕੋਈ ਬਿਲਕੁਲ ਕਟਿਆ ਫਟਿਆ ਨਹੀਂ, ਸਾਫ ਸੁਥਰਾ ਮਾਲ ਹੈ ਬਿਲਕੁਲ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ ਜੀ, ਜਿੰਨੇ ਮਰਜ਼ੀ ਲੈ ਲਓ, ਬੰਡਲਾਂ ਦੇ ਬੰਡਲ ਪਏ ਆ। ਇਹ ਕਾਟਨ ਦਾ ਦੁਪੱਟਾ ਤੁਹਾਨੂੰ ਦੇ ਦੇਣਾ ਜੀ ਸਿਰਫ ਔਰ ਸਿਰਫ ਪੰਜਾਹ ਰੁਪਏ ਦੇ ਵਿੱਚ। ਵਧੀਆ ਕਾਟਨ ਦੇ ਵਿੱਚ ਦੁਪੱਟਾ ਵਾ ਜੀ, ਫੁੱਲ ਸਾਈਜ਼ ਹੈ ਸਵਾ ਦੋ ਮੀਟਰ ਦਾ। ਇਹ ਤੁਹਾਨੂੰ ਦੁਪੱਟਾ ਦੇ ਦੇਣਾ ਸਿਰਫ ਔਰ ਸਿਰਫ ਪੰਜਾਹ ਰੁਪਏ ਦੇ ਵਿੱਚ ਜੀ। ਆਪਣਾ ਐਡਰੈਸ ਇੱਕ ਵਾਰੀ ਨੋਟ ਕਰ ਲਓ ਜੀ, ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡਿਪੂ ਜੀ। ਬਿਲਕੁਲ ਮੇਨ ਬਾਜ਼ਾਰ ਦੇ ਵਿੱਚ ਆ ਜੀ ਆਪਾਂ ਹੁਣ। ਬੱਸ ਸਟੈਂਡ ਤੋਂ ਸਿਰਫ ਔਰ ਸਿਰਫ ਪੰਜ ਪੰਜ ਮਿੰਟ ਦਾ ਰਸਤਾ ਹੀ ਹੈ ਜੀ। ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਕਾਟਨ ਦੇ ਦੁਪੱਟੇ। ਇੱਕ ਹੋਰ ਆਏ ਆਪਣੇ ਕੋਲੇ ਬਹੁਤ ਵਧੀਆ ਕੱਟ 'ਚ, ਬ੍ਰਾਂਡਡ ਮਾਲ ਹੈ ਜੀ। ਦੋ ਸੌ ਰੁਪਏ 'ਚ ਵਿਕਣ ਸੇਲ ਵਾਲਾ ਦੁਪੱਟਾ ਵਾ ਜੀ ਇਹ। ਦੋ ਪੈਂਤੀ ਦੀ ਕੱਟ ਹੈ, ਪਿਓਰ ਹੰਡਰਡ ਪਰਸੈਂਟ ਪਿਓਰ ਕਾਟਨ ਹੈ ਜੀ। ਇਹ ਦੁਪੱਟਾ ਹੈਗਾ ਜੀ, ਬੰਡਲ ਬਹੁਤ ਪਏ ਨੇ, ਇਹ ਦੁਪੱਟਾ ਮਿਲੇਗਾ ਤੁਹਾਨੂੰ ਸਿਰਫ ਸੌ ਰੁਪਏ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ ਜੀ ਐਕਸਪੋਰਟ ਦੀ ਕਾਟਨ। ਐਕਸਪੋਰਟ 'ਚ ਬਹੁਤ ਕਲਰ ਡਿਜ਼ਾਈਨ ਆਏ ਹੋਏ ਆ ਜੀ। ਲਾਈਟ ਚਾਰਟ ਹੈ ਸਾਰਾ। ਇਹਦੇ 'ਚ ਸ਼ਰਟਾਂ ਦੇ ਕੱਟ ਵੀ ਨੇ ਜੀ ਔਰ ਸੂਟਾਂ ਦੇ ਕੱਟ ਵੀ ਨੇ। ਬੜੇ ਪੰਨੇ ਦਾ ਮਾਲ ਹੈ, ਪਿਓਰ ਐਕਸਪੋਰਟ ਦੀ ਕਾਟਨ ਹੈ ਜੀ।
ਮਾਲ ਬਹੁਤ ਕੁਆਂਟੀਟੀ ਚ ਆਇਆ ਹੋਇਆ ਜੀ, ਜਿੰਨਾ ਮਰਜ਼ੀ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ ਕਿਲੋ ਜੀ। ਦੋ ਸੂਟਾਂ ਤੋਂ ਵੱਧ ਦੀ ਕਿਲੋ ਚ ਐਵਰੇਜ ਆਉਂਦੀ ਹੈ ਜੀ। ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ ਕਿਲੋ ਜੀ। ਇੱਕ ਆਪਣੇ ਕੋਲੇ ਲਾਈਟ ਸ਼ੇਡ ਦੇ ਵਿੱਚ ਸੌਫਟ ਕਾਟਨ ਆਈ ਹੋਈ ਹੈ ਜੀ। ਕਲਰ ਸਾਰੇ ਇਹਦੇ ਚ ਲਾਈਟ ਨੇ ਸਾਰੇ, ਪਰ ਕਾਟਨ ਬਹੁਤ ਵਧੀਆ ਹੈ। ਇਹ ਵੀ ਆਪਣੇ ਕੋਲੇ ਤੋਲ 'ਚ ਹੀ ਆਈ ਹੋਈ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਸੱਤਰ ਰੁਪਏ ਕਿਲੋ। ਇਸ ਤੋਂ ਬਾਅਦ ਆਪਣੀ ਪੇਟੈਂਟ ਆਈਟਮ ਆਈਟਮ ਜੀ ਲਾਈਨਿੰਗ, ਫੁੱਲ ਵੈਲ ਲਾਈਨਿੰਗ, ਜਿਹੜੀ ਤੁਹਾਨੂੰ ਆਪਾਂ ਹਰ ਵੀਡੀਓ 'ਚ ਦਿਖਾਉਂਦੇ ਹਾਂ। ਅੱਗੇ ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦਾ ਮਾਲ ਦਿਖਾਉਂਦੇ ਸੀ ਜੀ। ਛੋਟਾ ਕੱਟ ਹੁੰਦਾ ਸੀ ਇੱਕ ਤੋਂ ਸਾਢੇ ਚਾਰ ਦਾ, ਤਿੰਨ ਸੌ ਸੱਤਰ ਰੁਪਏ ਕਿਲੋ। ਦੋ ਤੋਂ ਅੱਠ ਮੀਟਰ ਦਾ ਜੀ ਚਾਰ ਸੌ ਸੱਤਰ ਰੁਪਏ ਕਿਲੋ। ਪੰਜ ਤੋਂ ਵੀਹ ਮੀਟਰ ਦਾ ਪੰਜ ਸੌ ਤੀਹ ਰੁਪਏ ਕਿਲੋ। ਜਿੰਨਾ ਮਰਜ਼ੀ ਮਾਲ ਲੈ ਸਕਦੇ ਹੋ ਜੀ। ਗੱਠਾਂ ਬੰਦ ਪਈਆਂ, ਗੱਠਾਂ ਚਾਹੋ ਗੱਠਾਂ ਮਿਲ ਸਕਦੀਆਂ ਬੰਦ। ਇਸ ਤੋਂ ਇਲਾਵਾ ਆਪਣੇ ਕੋਲ ਹੁਣ ਥਾਨਾਂ 'ਚ ਵੀ ਆਉਂਦੀ ਹੈ ਜੀ ਲਾਈਨਿੰਗ। ਬਹੁਤ ਵਧੀਆ ਬੰਬੇ ਦੀ ਕੰਪਨੀ ਦਾ ਮਾਲ ਹੈ ਜੀ, ਬਹੁਤ ਸ਼ਾਨਦਾਰ ਆਈਟਮ ਹੈ, ਜਿਹਦੇ 'ਚ ਇੱਕ ਆਪਣੇ ਕੋਲੇ ਮਾਲ ਆ ਦਿੰਨੇ ਪਏ ਆ ਜੀ ਆਪਾਂ ਤੀਹ ਰੁਪਏ ਮੀਟਰ। ਐਨ ਸਾਫ ਸੁਥਰਾ ਮਾਲ ਹੋਏਗਾ ਜੀ। ਇੱਕ ਆਪਾਂ ਉਹਦੇ 'ਚ ਤੁਹਾਨੂੰ ਦੇ ਰਹੇ ਬਹੁਤ ਵਧੀਆ, ਉਹਦੇ ਨਾਲੋਂ ਬਹੁਤ ਹੈਵੀ ਲਾਈਨਿੰਗ ਹੈ, ਉਹ ਦੇ ਰਹੇ ਆ ਸਿਰਫ ਔਰ ਸਿਰਫ ਤੇਤੀ ਰੁਪਏ ਮੀਟਰ। ਬੰਦ ਥਾਨ ਲੈਣਾ ਚਾਹੋ, ਬੰਦ ਥਾਨ ਮਿਲ ਜਾਣਗੇ ਜੀ। ਤੁਸੀਂ ਇਹਦੇ ਚੋਂ ਵੀਹ ਵੀਹ ਮੀਟਰ ਕਟਵਾਉਣੀ ਚਾਹੁੰਦੇ, ਉਹ ਵੀ ਕੱਟ ਦਿਆਂਗੇ। ਥਾਨਾਂ 'ਚ ਇੱਕ ਤੀਹ ਰੁਪਏ ਮੀਟਰ ਹੈ ਜੀ, ਇੱਕ ਤੇਤੀ ਰੁਪਏ ਮੀਟਰ ਹੈ। ਕੱਟ ਪੀਸ ਜਿੰਨੀ ਮਰਜ਼ੀ ਲੈ ਲਓ। ਕੱਟ ਪੀਸ ਵਾਲੀ ਤੁਹਾਨੂੰ ਵੱਡੇ ਕੱਟ ਵਾਲੀ ਪੰਜ ਤੋਂ ਵੀਹ ਮੀਟਰ ਵਾਲੀ ਉਹ ਸਤਾਈ ਰੁਪਏ ਮੀਟਰ ਪੈਂਦੀ ਹੈ ਜੀ। ਦੋ ਮੀਟਰ ਤੋਂ ਅੱਠ ਮੀਟਰ ਦਾ ਕੱਟ ਆਪਾਂ ਨੂੰ ਚੌਵੀ ਸਾਢੇ ਚੌਵੀ ਰੁਪਏ ਪੈਂਦਾ। ਇੱਕ ਮੀਟਰ ਤੋਂ ਸਾਢੇ ਚਾਰ ਮੀਟਰ ਵਾਲਾ ਕੱਟ ਆਪਾਂ ਨੂੰ ਤਕਰੀਬਨ ਸਾਢੇ ਸਤਾਰਾਂ ਅਠਾਰਾਂ ਰੁਪਏ ਪੈਂਦਾ ਜੀ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਸਕੋਸ ਦੀ ਰਿਓਨ ਹੈ ਜੀ ਆਪਣੇ ਕੋਲੇ। ਬਹੁਤ ਵਧੀਆ ਕੁਆਲਿਟੀ, ਚੌਦਾਂ ਕਿਲੋ ਕੁਆਲਿਟੀ ਦੀ ਰਿਓਨ ਹੈ ਜੀ। ਵੱਡੇ ਲੰਪ ਨੇ। ਵੈਸੇ ਆਇਆ ਆਪਣੇ ਕੋਲੇ ਤੋਲ ਕੇ, ਤੋਲ 'ਚ ਹੀ ਮਾਲ ਆਇਆ ਜੀ ਤੇ ਤੋਲ 'ਚ ਹੀ ਆਪਾਂ ਦੇਣਾ ਵਾ। ਇਹ ਕੱਟ ਹੋਣ ਵਾਲੇ ਆ ਮਾਲ ਦੇ ਹਲੇ। ਵੀਡੀਓ ਬਣਾਉਣ ਕਰਕੇ ਉਵੇਂ ਲੰਪ ਦਿਖਾਤੇ, ਕਟਿੰਗ ਹੋਣੀ ਹੈ ਜੀ ਹਲੇ ਇਹਨਾਂ ਦੀ। ਇਹ ਮਾਲ ਤੁਹਾਨੂੰ ਤੋਲ ਕੇ ਦਿਆਂਗੇ ਜੀ ਸਿਰਫ ਔਰ ਸਿਰਫ ਤਿੰਨ ਸੌ ਸੱਤਰ ਰੁਪਏ ਕਿਲੋ।
ਜਿਹਦਾ ਤਕਰੀਬਨ ਤਕਰੀਬਨ ਸੂਟ ਦੋ ਸੌ ਰੁਪਏ ਦਾ ਹੀ ਕੋਸਟ ਕਰਨਾ ਹੈ। ਰਿਓਨ ਵਿਸਕੋਸ ਦੀ ਹੈ ਜੀ, ਬਹੁਤ ਸ਼ਾਨਦਾਰ ਹੈਗੀ। ਅੱਠ ਤੋਂ ਦਸ ਦਸ ਕਲਰ ਹੈਗੇ ਤਕਰੀਬਨ। ਇਹ ਹੈ ਜੀ, ਪੱਚੀ ਤੋਂ ਤੀਹ ਕਲਰ ਹੈਗੇ ਆ ਜੀ। ਪਿਓਰ ਮੁੱਛਾਂ ਵਾਲੀ ਜਾਮ ਹੈ ਜੀ, ਜਿਹਦੇ 'ਚ ਤੁਹਾਨੂੰ ਤਕਰੀਬਨ ਤਕਰੀਬਨ ਤੀਹ ਕਲਰ ਮਿਲ ਜਾਣਗੇ ਪਲੇਨ ਦੇ ਵਿੱਚ। ਇਹ ਆਪਾਂ ਦੇਣੀ ਤੁਹਾਨੂੰ ਸਿਰਫ ਸੱਤਰ ਰੁਪਏ ਮੀਟਰ। ਪਿਓਰ ਜਾਮ ਕਾਟਨ ਜੀ, ਸੂਰਤ ਦੀ ਮੁੱਛਾਂ ਵਾਲੀ ਜਾਮ ਹੈ। ਪਲੇਨ ਤੀਹ ਕਲਰ ਤਕਰੀਬਨ ਮਿਲ ਜਾਣਗੇ ਜੀ ਆਪਣੇ ਕੋਲੇ, ਸਿਰਫ ਔਰ ਸਿਰਫ ਸੱਤਰ ਰੁਪਏ ਮੀਟਰ। ਗਲੇਸ ਕਾਟਨ ਆ ਗਈ ਹੈ ਜੀ, ਪਲੇਨ ਗਲੇਸ ਕਾਟਨ ਆਈ ਹੋਈ ਹੈ ਜੀ, ਪ੍ਰਿੰਟਡ ਗਲੇਸ ਕਾਟਨ ਆ ਗਈ ਹੈ। ਪੀਸੀ ਕਾਟਨ ਮਿਲ ਜਾਏਗੀ ਜੀ। ਪੀਸੀ ਕਾਟਨ 'ਚ ਬਹੁਤ ਕਲਰ ਹੈਗੇ ਆ ਜੀ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਰਹੇ ਹਾਂ ਜੀ ਚੰਦੇਰੀ ਕਾਟਨ ਦੇ ਦੁਪੱਟੇ। ਇਹ ਡਾਇਏਬਲ ਚ ਦੁਪੱਟੇ ਆਏ ਆ ਜੀ ਆਪਣੇ ਕੋਲੇ, ਪਿਓਰ ਚੰਦੇਰੀ ਕਾਟਨ ਹੈ। ਹਰ ਦੁਪੱਟੇ ਤੇ ਵਰਕ ਹੋਇਆ ਹੋਇਆ। ਤੁਸੀਂ ਇੰਜੀ ਵਾਈਟ ਲੈਣਾ ਚਾਹੋ, ਵਾਈਟ ਲੈ ਸਕਦੇ, ਡਾਈ ਕਰਾਉਂਗੇ ਡਾਈ ਡਾਈ ਹੋਊਗਾ ਦੁਪੱਟਾ, ਗੋਲਡਨ ਨਾਲ ਗੋਲਡਨ ਉਵੇਂ ਹੀ ਰਹੇਗਾ। ਕਿਸੇ ਤੇ ਸਿਤਾਰੇ ਦਾ ਵਰਕ ਹੈ, ਕਿਸੇ ਪਿਓਰ ਚੰਦੇਰੀ ਕਾਟਨ ਹੈ ਜੀ। ਇਹ ਦੁਪੱਟਾ ਤੁਹਾਨੂੰ ਪਏਗਾ ਜੀ ਸਿਰਫ ਔਰ ਸਿਰਫ ਨੱਬੇ ਰੁਪਏ ਦੇ ਵਿੱਚ, ਜਿਹੜਾ ਦੁਪੱਟੇ ਵਾਲੀ ਦੁਕਾਨ ਤੋਂ ਢਾਈ ਸੌ ਤਿੰਨ ਸੌ ਦਾ ਦੁਪੱਟਾ ਮਿਲਦਾ ਜੀ, ਆਪਣੇ ਕੋਲੇ ਲੋਟ ਚ ਆਏ ਹੋਏ ਨੇ, ਸਿਰਫ ਔਰ ਸਿਰਫ ਨੱਬੇ ਰੁਪਏ ਦਾ ਜੀ। ਇਸ ਤੋਂ ਇਲਾਵਾ ਤੁਹਾਨੂੰ ਦਿਖਾ ਰਹੇ ਹਾਂ, ਆਪਣੇ ਕੋਲੇ ਆਈ ਹੈ ਜੀ ਜਾਮ ਕਾਟਨ ਦੀ ਕੁੜਤੀ।
ਪਿਓਰ ਜਾਮ ਕਾਟਨ ਦੀ ਕੁੜਤੀ ਹੈ ਜੀ, ਪੂਰਾ ਢਾਈ ਮੀਟਰ ਦਾ ਕੱਟ ਹੈ। ਬਾਰਾਂ ਕਲਰ ਨੇ ਜੀ ਇਹਦੇ ਵਿੱਚ, ਡਿਜ਼ਾਈਨ ਸਾਰੇ ਅਲੱਗ-ਅਲੱਗ ਨੇ। ਢਾਈ ਮੀਟਰ ਤੋਂ ਉੱਪਰ ਹੀ ਕੱਟ ਹੈ ਜੀ ਇਹਦਾ, ਪਿਓਰ ਜਾਮ ਕਾਟਨ ਹੈ। ਇਹ ਤੁਹਾਨੂੰ ਆਪਾਂ ਦੇ ਦੇਣੀ ਹੈ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ। ਜਿਹੜੀ ਜਾਮ ਦਾ ਬਾਜ਼ਾਰ 'ਚ ਰੇਟ ਹੀ ਸਿਰਫ ਇੱਕ ਸੌ ਵੀਹ ਤੀਹ ਰੁਪਏ ਹੈ ਜੀ ਪ੍ਰਿੰਟਡ ਦਾ, ਉਹ ਢਾਈ ਮੀਟਰ ਦਾ ਕੱਟ ਆਪਾਂ ਕੁੜਤੀ ਬਾਈ ਬਣੀ ਹੋਈ ਹੈ ਜੀ, ਬਿਲਕੁਲ ਤੁਹਾਨੂੰ ਦੇ ਦੇਣੀ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਜਾਰਜੱਟ ਪਲੇਨ ਚਾਲੀ ਤੋਂ ਪੰਜਾਹ ਕਲਰ ਆਪਣੇ ਕੋਲੇ ਮਿਲ ਜਾਣਗੇ ਜੀ ਤੁਹਾਨੂੰ, ਸਿਰਫ ਔਰ ਸਿਰਫ ਦੋ ਸੌ ਰੁਪਏ ਦਾ ਸੂਟ ਜੀ। ਇੱਕ ਆਪਣੇ ਕੋਲੇ ਜਾਰਜੱਟ ਵਿਸਕੋਸ ਦੀ ਆਈ ਹੋਈ ਹੈ ਜੀ, ਜਿਹੜੀ ਡਾਇਏਬਲ ਜਾਰਜੱਟ ਹੁੰਦੀ ਹੈ, ਉਹਦਾ ਵਾਈਟ ਦਾ ਹੀ ਸੌ ਰੁਪਏ ਮੀਟਰ ਰੇਟ ਹੈ ਜੀ। ਇਹ ਆਪਣੇ ਕੋਲ ਡਾਈ ਕੀਤੀ ਕਰਾਈ ਆਈ ਹੈ ਜੀ ਲੋਟ 'ਚ, ਚੌਵੀ ਤੋਂ ਪੱਚੀ ਕਲਰ ਨੇ। ਇਹ ਆਪਾਂ ਤੁਹਾਨੂੰ ਦੇ ਦੇਣੀ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ ਸੂਟ, ਸਿਰਫ ਪੰਜਾਹ ਰੁਪਏ ਮੀਟਰ, ਜਿਹਦਾ ਵਾਈਟ ਦਾ ਹੀ ਸਿਰਫ ਸੌ ਰੁਪਏ ਮੀਟਰ ਤੋਂ ਉੱਪਰ ਰੇਟ ਹੈ ਜੀ। ਇਹ ਆਪਾਂ ਲੋਟ 'ਚ ਤੁਹਾਨੂੰ ਦੇ ਦੇਣੀ ਸਿਰਫ ਪੰਜਾਹ ਰੁਪਏ ਮੀਟਰ ਜੀ। ਪਿਓਰ ਵਿਸਕੋਸ ਦੀ ਜਾਰਜੱਟ ਹੈ ਜੀ। ਇਸ ਤੋਂ ਇਲਾਵਾ ਪ੍ਰਿੰਟਡ ਜਾਰਜੱਟ ਹੈ ਜੀ ਆਪਣੇ ਕੋਲ, ਕਲਰ ਡਿਜ਼ਾਈਨ ਬਹੁਤ ਨੇ।
ਟਾਈ ਡਾਈ 'ਚ, ਲਾਈਨਿੰਗ 'ਚ, ਫਲਾਵਰ 'ਚ। ਇਹ ਵੀ ਸੂਟ ਤੁਹਾਨੂੰ ਦੇ ਦੇਣਾ ਸਿਰਫ ਔਰ ਸਿਰਫ ਦੋ ਸੌ ਰੁਪਏ ਦੇ ਵਿੱਚ ਜੀ। ਐਡਰੈਸ ਆਪਣਾ ਇੱਕ ਵਾਰੀ ਫੇਰ ਨੋਟ ਕਰ ਲਓ, ਸਟਾਰ ਫੈਬਰਿਕ, ਮੇਨ ਬਾਜ਼ਾਰ, ਨੀਅਰ ਮਲਹੋਤਰਾ ਬੁੱਕ ਡਿਪੂ, ਮੋਗਾ ਜੀ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਆਓ, ਆ ਕੇ ਦੇਖੋ ਸਾਰਾ, ਕੋਈ ਲੈਣਾ ਜ਼ਰੂਰੀ ਨਹੀਂ, ਦੇਖ ਕੇ ਜ਼ਰੂਰ ਜਾਓ। ਹੋਰ ਇਹ ਤੋਂ ਇਲਾਵਾ ਬਹੁਤ ਆਈਟਮ ਹੈ ਆਪਣੇ ਕੋਲੇ, ਬਨਾਰਸੀ 'ਚ, ਕਾਟਨ ਦੇ ਦੁਪੱਟੇ 'ਚ, ਖਾਦੀ ਕਾਟਨ 'ਚ। ਧੰਨਵਾਦ ਜੀ।